ਕਈ ਵਾਰ ਨਾ ਸਾਡੀ ਆਦਤ ਹੈ, ਸਾਡੀ ਆਦਤ ਕੀ ਹੈ, ਸਾਡੇ ਕੋਲੇ ਕੋਈ ਤੀਜੇ ਦੇ ਪਰਦੇ ਖੁੱਲਦੇ ਹੋਣ ਨਾ, ਅਸੀਂ ਖੁਸ਼ ਹੀ ਬੜੇ ਹੁੰਨੇ ਆ। ਦੱਸੀ ਦੁਬਾਰਾ, ਦੱਸੀ ਮਾੜਾ ਜਿਹਾ। ਕਈ ਕਈ ਵਾਰ ਤਾਂ ਆਪਾਂ ਇੰਜ ਕਹਿੰਦੇ ਆ, ਦੱਸੀ ਥੋੜਾ ਜਿਹਾ ਦੁਬਾਰਾ, ਕੱਲ ਦੀ ਕੀ ਗੱਲ ਸੀ। ਕਿੰਨੇ ਗੁਰਮੁਖ ਖੁਸ਼ ਹੁੰਨੇ ਆ ਅਸੀਂ। ਪਰ ਇਹ ਇਹ ਬਿਰਤੀ ਬਹੁਤ ਮਾੜੀ ਹੈ। ਅਸੀਂ ਕਹਾਂਗੇ ਅਸੀਂ ਕਿਹੜਾ ਕਿਸੇ ਦਾ ਮਾੜਾ ਕਰਦੇ ਆ। ਗੱਲ ਭਾਈ ਜਿਹੜਾ ਮਨ ਹੈ ਨਾ, ਸਮਝੋ ਜਿਹੜਾ ਮਨ ਹੈ ਗੁਰਮੁਖੋ, ਮਨ ਕੱਲਾ ਬੁਰਾ ਕਰਨ ਨਾਲ ਨਹੀਂ ਵਿਗੜਦਾ, ਇਹ ਬੁਰਾ ਸੁਣਨ ਦੇ ਨਾਲ ਵਿਗੜ ਜਾਂਦਾ ਹੈ। ਬੁਰਾ ਸੁਣੀਏ ਤਾਂ ਵੀ ਵਿਗੜ ਜਾਂਦਾ ਮਨ। ਕੱਲੇ ਕੱਪੜੇ ਨਾ, ਜਿਹੜੇ ਸਰੀਰ ਤੇ ਕੱਪੜੇ ਪਾਏ ਹੋਣ ਗੁਰਮੁਖੋ, ਇਹ ਕੰਮ ਕਰੀਏ ਤਾਂ ਮੈਲੇ ਨਹੀਂ ਹੁੰਦੇ। ਕਈ ਵਾਰ ਕੰਮ ਨਾ ਕਰੀਏ, ਬਾਜ਼ਾਰ ਗੇੜਾ ਹੀ ਮਾਰ ਆਈਏ ਤਾਂ ਵੀ ਮੈਲੇ ਹੋ ਜਾਂਦੇ ਆ। ਹੁੰਦੇ ਆ ਕਿ ਨਹੀਂ ਹੁੰਦੇ? ਉਹ ਘਰ ਦੀਆਂ ਬੀਬੀਆਂ ਕਹਿੰਦੇ ਕਈ ਵਾਰ ਕੰਮ ਕੀਤਾ ਕੋਈ ਨਹੀਂ, ਕੱਪੜੇ ਮੈਲੇ ਵੀ ਕਰ ਲਏ। ਆਪਾਂ ਕਹਿੰਦੇ ਆ ਬਾਜ਼ਾਰ ਗਿਆ ਸੀ, ਧੂੜ ਮਿੱਟੀ ਬਹੁਤ ਹੈ। ਅਰਥ ਕੀ ਬਣਿਆ? ਬੁਰਾ ਕੰਮ ਨਾ ਵੀ ਕਰੀਏ ਗੁਰਮੁਖੋ, ਅੱਖਾਂ ਰਾਹੀਂ ਮੈਲ ਪੈ ਜਾਂਦੀ ਹੈ, ਕੰਨਾਂ ਰਾਹੀਂ ਮੈਲ ਪੈ ਜਾਂਦੀ ਹੈ। ਇਹ ਨੁਕਤਾ ਸਮਝਿਆ ਕਰੋ ਬੜੇ ਧਿਆਨ ਨਾਲ। ਜਦੋਂ ਗੁਰਮੁਖੋ ਕੋਈ ਸਾਡੇ ਕੋਲ ਕਿਸੇ ਦੀ ਬੁਰਾਈ ਕਰਦਾ ਹੈ ਨਾ, ਕਿਸੇ ਦੀ ਬੁਰਾਈ ਕਰਦਾ ਹੈ, ਮਹਾਤਮਾ ਬੁੱਧ ਜੰਗਲ 'ਚ ਬੈਠੇ, ਚਲੋ ਦੂਜੋਂ ਸਮਝ ਲਈਏ ਆਪਾਂ, ਮਹਾਤਮਾ ਬੁੱਧ ਜੰਗਲ ਵਿੱਚ ਬੈਠੇ, ਗੁਰਮੁਖੋ ਕੋਈ ਸੱਜਣ ਆ ਗਿਆ, ਕਹਿਣ ਲੱਗਾ ਬੁੱਧ ਜੀ ਜਿਹੜੇ ਆ ਨਾਲ ਦਾ ਪਿੰਡ ਹੈ ਨਾ, ਜਿਹੜਾ ਪਿੰਡ ਦਾ ਮੁਖੀ ਹੈ, ਉਹ ਬੰਦਾ ਬਹੁਤ ਬੁਰਾ ਹੈ, ਬੇਈਮਾਨੀ ਕਰਦਾ ਹੈ, ਝੂਠ ਬੜਾ ਬੋਲਦਾ ਹੈ, ਪਾਪ ਬੜਾ ਕਰਦਾ ਹੈ, ਬਹੁਤ ਬੁਰਾ ਬੰਦਾ ਹੈ। ਬੁੱਧ ਜੀ ਕਹਿਣ ਲੱਗੇ ਮੈਨੂੰ ਇਹ ਦੱਸ, ਤੂੰ ਮੇਰੇ ਕੋਲੇ ਉਸ ਦੀ ਬੁਰਾਈ ਕਰ ਰਿਹਾ ਹੈ, ਮੇਰੇ ਕੋਲ ਬੁਰਾਈ ਕਰਨ ਦਾ ਤੈਨੂੰ ਕੋਈ ਫਾਇਦਾ ਹੈ? ਆਪਾਂ ਵੀ ਅਪਣਾਇਆ ਕਰੋ ਵੀ ਫਾਰਮੂਲਾ, ਜਦੋਂ ਸਾਡੇ ਕੋਲ ਕਿਸੇ ਦੀ ਕੋਈ ਬੁਰਾਈ ਕਰਦਾ ਹੈ, ਕਹਿੰਦੇ ਤੂੰ ਉਹਦੀ ਬੁਰਾਈ ਮੇਰੇ ਕੋਲੇ ਕਰ ਰਿਹਾ ਹੈ, ਤੈਨੂੰ ਕੋਈ ਫਾਇਦਾ ਹੈ? ਹਾਂ ਜੀ, ਮੈਨੂੰ ਤਾਂ ਕੋਈ ਫਾਇਦਾ ਨਹੀਂ। ਉਹਦੀ ਬੁਰਾਈ ਤੂੰ ਮੇਰੇ ਕੋਲੇ ਕਰ ਰਿਹਾ ਹੈ, ਉਹਦੇ ਉੱਤੇ ਕੀ ਅਸਰ ਹੋਵੇਗਾ? ਜਿਹਦੀ ਕਰ ਰਿਹਾ ਉਹਦੇ ਤੇ ਕੀ ਅਸਰ ਹੋਵੇਗਾ? ਕਹਿਣ ਲੱਗਾ ਜੀ ਉਹਨੂੰ ਤੇ ਪਤਾ ਵੀ ਨਹੀਂ ਹੈ, ਉਹਦੇ ਤੇ ਵੀ ਕੋਈ ਅਸਰ ਨਹੀਂ ਹੋਣਾ। ਬੁੱਧ ਜੀ ਕਹਿੰਦੇ ਮੈਨੂੰ ਕੋਈ ਲਾਭ ਹੋਵੇਗਾ? ਕਹਿੰਦੇ ਤੁਹਾਨੂੰ ਵੀ ਕੀ ਲਾਭ ਹੋਣਾ? ਬੁੱਧ ਜੀ ਕਹਿਣ ਲੱਗੇ ਜਿਹਦੀ ਬੁਰਾਈ ਕਰਦਾ ਪਿਆ ਉਹਨੂੰ ਵੀ ਕੋਈ ਲਾਭ ਨਹੀਂ, ਤੂੰ ਕਰਦਾ ਪਿਆ ਤੈਨੂੰ ਵੀ ਕੋਈ ਲਾਭ ਨਹੀਂ, ਤੇ ਮੈਨੂੰ ਸੁਣਾ ਰਿਹਾ ਤੇ ਮੈਨੂੰ ਵੀ ਕੋਈ ਲਾਭ ਨਹੀਂ।
ਜਿਸ ਚੀਜ਼ ਦਾ ਕਿਸੇ ਨੂੰ ਲਾਭ ਹੀ ਨਾ ਹੋਵੇ, ਉਹ ਕਰਦੇ ਕਿਉਂ ਪਏ ਆ? ਪਰ ਹੁੰਦਾ ਗੁਰਮੁਖੋ ਇਹ ਗੱਲ, ਇਹ ਸਾਡੀ ਹਾਲਤ ਸਾਰਿਆਂ ਦੀ ਹੈ। ਪੁੱਛ ਲਓ ਬੰਦੇ ਨੂੰ ਵੀ ਉਹਦੀ ਗੱਲ ਕਿਉਂ ਕਰਦਾ ਮੇਰੇ ਕੋਲੇ, ਨਾ ਤਾਂ ਉਹਨੂੰ ਫਾਇਦਾ, ਨਾ ਤੈਨੂੰ ਫਾਇਦਾ, ਨਾ ਮੈਨੂੰ ਫਾਇਦਾ। ਫਿਰ ਇਹੋ ਜਿਹੀ ਗੱਲ ਤੇ ਗੁਰਮੁਖੋ ਕਿਉਂ ਵਕਤ ਗਵਾਉਣਾ? ਤੇ ਸੱਚ ਇਹ ਹੈ, ਕਈ ਵਾਰ ਅਸੀਂ ਬਹੁਤਾ ਵਕਤ ਇਹੋ ਜਿਹੀਆਂ ਗੱਲਾਂ ਤੇ ਗਾਲ ਦਿੰਨੇ ਆ ਵੀ ਚਲੋ ਠੀਕ ਹੈ, ਕਿਉਂਕਿ ਰਸ ਆਉਣ ਲੱਗ ਪੈਂਦਾ ਹੈ। ਇੱਕ ਰਸ ਹੈ ਗੁਰਮੁਖੋ, ਨਿੰਦਿਆ ਦਾ ਵੀ ਇੱਕ ਰਸ ਹੈ। ਬਚ ਗਏ ਇਹਨਾਂ ਬੁਰਾਈਆਂ ਤੋਂ। ਇਹਦੇ ਨਾਲ ਗੁਰਮੁਖੋ ਲਾਭ ਹੋਵੇ ਭਾਵੇਂ ਨਾ ਹੋਵੇ, ਪਰ ਇਹ ਗੱਲ ਪੱਕੀ ਆ ਵੀ ਨੁਕਸਾਨ ਜ਼ਰੂਰ ਹੋ ਜਾਂਦਾ ਹੈ। ਨੁਕਸਾਨ ਪੱਕਾ ਹੈ, ਫਾਇਦਾ ਹੋਵੇ ਨਾ ਹੋਵੇ ਨੁਕਸਾਨ, ਕਹਿੰਦੇ ਸਿਆਣੇ ਕਹਿੰਦੇ ਵੱਟ ਤੇ ਪਿਆ, ਨੁਕਸਾਨ ਹੋਣਾ ਹੀ ਹੋਣਾ। ਕੁਛ ਨਾ ਵੀ ਹੋਵੇਗਾ, ਸਾਡਾ ਗੁਰਮੁਖੋ ਮਨ ਜਿਹੜਾ ਹੈ ਉਹ ਖੰਡਾਵ ਚ ਆ ਜਾਏਗਾ। ਸਾਡਾ ਮਨ ਖੰਡਾਵ ਵਿੱਚ ਖਿੰਡ ਜਾਂਦਾ, ਮਨ ਸਾਡਾ ਟਿਕਦਾ ਹੀ ਨਹੀਂ ਹੈ ਫਿਰ ਕਿਤੇ। ਤੁਸੀਂ ਯਤਨ ਕਰ ਲਓ ਇਦਾਂ। ਕਈ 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 ਵਾਰ ਤੇ ਨਾ ਇਹੋ ਜਿਹੀ ਗੱਲ ਸੁਣਦੇ ਆ ਵੀ ਕਈ ਕਈ ਘੰਟੇ ਸੋਚੀ ਜਾਂਦੇ ਆ ਵੀ ਹੈਂ ਖਿੰਡ ਗਿਆ ਮਨ। ਉਹ ਚੰਗਾ ਭਲਾ ਬੈਠਾ ਸੀ ਸ਼ਾਂਤ ਮਨ, ਕਿਸੇ ਨੇ ਕੰਨ 'ਚ ਫੂਕ ਮਾਰਤੀ ਆ ਕੇ ਗੱਲਾਂ ਹੋਰ ਸੋਚਣ ਲੱਗ ਪਏ, ਹੁਣ ਹੋਰ ਹੀ ਪਾਸੇ ਸੁਰਤ ਲੱਗ ਗਈ। ਇਦਾਂ ਹੁੰਦਾ ਹੈ, ਬਚਿਆ ਕਰੀਏ ਇਹਨਾਂ ਗੱਲਾਂ ਤੋਂ, ਜ਼ਰੂਰੀ ਹੈ ਗੁਰਮੁਖੋ ਇਹ। ਤੋ ਭਾਈ ਧੰਨ ਗੁਰੂ ਅਰਜਨ ਸਾਹਿਬ ਪਾਤਸ਼ਾਹ ਕਹਿੰਦੇ ਕਾਹੂ ਪੈ ਰਾਜ, ਰਾਜ ਕਿਵੇਂ ਮਿਲੇਗਾ ਦੱਸਣ ਵਾਲੇ ਬਹੁਤ ਹੈ ਵਿਧੀਆਂ। ਕਾਹੂ ਪੈ ਸੁਰਗਾ, ਸੁਰਗ ਦੀ ਪ੍ਰਾਪਤੀ ਕਿਵੇਂ ਹੋਵੇਗੀ ਦੱਸਣ ਵਾਲੇ ਬਹੁਤ ਨੇ। ਕੋਟ ਮਧੇ ਮੁਕਤ ਕਹੋ, ਪਰ ਮੁਕਤੀ ਕਿਵੇਂ ਮਿਲੇਗੀ ਇਹ ਕਹਿਣ ਵਾਲਾ ਕੋਈ ਕਰੋੜਾਂ ਵਿੱਚੋਂ ਇੱਕ ਹੈ, ਉਹ ਗੁਰਮੁਖ ਹੈ ਸੱਚਾ ਗੁਰੂ।